ਪ੍ਰਧਾਨ ਜੀ, ਜਿਹੜਾ ਸੋਸ਼ਲ ਮੀਡੀਆ ਤੇ ਭਈਏ ਭਜਾਓ ਜਾਂ ਪ੍ਰਵਾਸੀ ਮਜ਼ਦੂਰ ਆ, ਇਹਦੇ ਤੇ ਆਪਣਾ ਉਗਰਾਹਾਂ ਜਥੇਬੰਦੀ ਦਾ ਕੀ ਬਿਆਨ ਆ ਜੀ?
ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਅਸੀਂ ਜ਼ਿਲ੍ਹਾ ਕਮੇਟੀ ਮੋਗਾ ਵੱਲੋਂ ਜਿਹੜੀ ਆਪਣੀ ਜਥੇਬੰਦੀ ਦੀ ਸਮਝ ਹੈ ਕਿ ਜਿਹੜਾ ਹੁਸ਼ਿਆਰਪੁਰ 'ਚ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ 5 ਸਾਲ ਦੇ ਬੱਚੇ ਤੇ ਤਸ਼ੱਦਦ ਕੀਤਾ ਗਿਆ ਹੈ, ਉਹਦੀ ਘੋਰ ਨਿੰਦਾ ਕਰਦੀ ਹੈ ਜਥੇਬੰਦੀ ਤੇ ਮੰਗ ਕਰਦੀ ਹੈ ਪ੍ਰਸ਼ਾਸਨ ਤੋਂ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ, ਯਾਨੀ ਦੀ ਫਾਂਸੀ ਤੱਕ ਸਜ਼ਾ ਦਿੱਤੀ ਜਾਵੇ ਉਸ ਇਨਸਾਨ ਨੂੰ, ਉਸ ਦਰਿੰਦੇ ਨੂੰ ਜਿਹਨੇ ਇਸ ਬੱਚੇ ਨਾਲ ਕੁਕਰਮ ਕੀਤਾ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਦੂਜਾ ਕਿ ਇੱਕ ਨਾਲ ਦੀ ਨਾਲ ਫਿਰਕਾ ਪ੍ਰਸਤੀ ਅਨਸਰਾਂ ਵੱਲੋਂ ਇਹ ਮੁਹਿੰਮ ਚਲਾਤੀ ਕਿ ਭਈਏ ਭਜਾਓ ਪੰਜਾਬ ਬਚਾਓ। ਇਹ ਸਰਾਸਰ ਗਲਤ ਆ। ਜਥੇਬੰਦੀ ਇਹਦੀ ਨਿੰਦਾ ਕਰਦੀ ਆ, ਕਿਉਂਕਿ ਇੱਕ ਜੇ ਕਿਸੇ ਭਾਈਚਾਰੇ ਦੇ ਵਿੱਚੋਂ ਕਿਸੇ ਨੇ ਇੱਕ ਨੇ ਗਲਤੀ ਕਰਤੀ ਤੇ ਉਹਦੀ ਸਜ਼ਾ ਸਾਰਿਆਂ ਨੂੰ ਨਹੀਂ ਮਿਲਣੀ ਚਾਹੀਦੀ। ਅਸੀਂ ਇਹ ਸੰਤਾਪ ਆ ਜਿਹੜਾ ਸਾਡੇ ਕਿਰਤੀ ਲੋਕਾਂ ਨੇ 47 'ਚ ਵੀ ਹੰਢਾਇਆ, 84 'ਚ ਵੀ ਹੰਢਾਇਆ, ਕਿ ਜੇ ਕਿਸੇ ਨੇ ਕੋਈ ਗਲਤੀ ਕੀਤੀ ਆ, ਚਾਹੇ ਜਾਣੇ ਅਣਜਾਣੇ 'ਚ ਕਿਸੇ ਤੋਂ ਹੋ ਜਾਂਦਾ, ਤਾਂ ਉਹਦੀ ਸਜ਼ਾ ਸਾਡੇ ਲੋਕਾਂ ਨੇ 47 ਦੇ ਵਿੱਚ ਜਦੋਂ 37 ਕਰੋੜ ਦੀ ਆਬਾਦੀ ਸੀ ਤੇ 10 ਲੱਖ ਲੋਕਾਂ ਦਾ ਘਾਣ ਕੀਤਾ ਗਿਆ, ਸਾਡੇ ਨਾਲੇ ਇਸ ਪੰਜਾਬ ਦੇ ਦੋ ਟੋਟੇ ਕੀਤੇ ਗਏ, ਧਰਮਾਂ ਦੇ ਨਾਂ ਤੇ ਵੰਡਿਆ ਗਿਆ। ਆਈਂ 84 ਵੇਲੇ ਹੋਇਆ। 84 ਵੇਲੇ ਸਾਡੇ ਜਿਹੜੇ ਲੋਕ ਦਿੱਲੀ, ਬੰਗਾਲ, ਕਰਨਾਟਕ, ਜਿੱਥੇ ਵੀ ਬਾਹਰ ਵਿਦੇਸ਼ਾਂ 'ਚ ਰਹਿੰਦੇ ਸੀ ਵਿਚਾਰੇ, ਦੂਜੀਆਂ ਸਟੇਟਾਂ 'ਚ ਰਹਿੰਦੇ ਸੀ, ਉਹਨਾਂ ਨੂੰ ਫੜ ਫੜ ਟਰੱਕਾਂ 'ਚੋਂ, ਬੱਸਾਂ 'ਚੋਂ, ਜਿਨ੍ਹਾਂ ਨੂੰ ਕੋਈ ਗੱਲ ਦਾ ਵੀ ਨਹੀਂ ਸੀ ਪਤਾ ਵਿਚਾਰਿਆਂ ਨੂੰ, ਗਲਾਂ 'ਚ ਟਾਇਰ ਪਾ ਪਾ ਅੱਗਾਂ ਲਾਈਆਂ ਗਈਆਂ ਕਿ ਤੁਸੀਂ ਸਾਡੀ ਇੰਦਰਾ ਗਾਂਧੀ ਮਾਰਤੀ, ਜਿਨ੍ਹਾਂ ਨੂੰ ਪਤਾ ਤੱਕ ਵੀ ਨਹੀਂ ਸੀ। ਇਹ ਸਰਕਾਰਾਂ ਫਿਰਕਾ ਪ੍ਰਸਤੀ ਦੀ ਜਿਹੜੀ ਚਾਲ ਆ, ਇਹ ਮੁੱਢ ਤੋਂ ਚੱਲਦੀਆਂ ਆਈਆਂ। ਅੱਜ ਬਿਹਾਰ ਦੇ ਵਿੱਚ ਚੋਣਾਂ ਹੈ ਤੇ ਉੱਥੋਂ ਦੇ ਮੰਤਰੀਆਂ ਦਾ ਬਿਆਨ ਆਈ ਜਾਂਦਾ ਕਿ ਆਜੋ ਪ੍ਰਵਾਸੀਓ, ਪੰਜਾਬ 'ਚੋਂ ਆਜੋ, ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ। ਇਹ ਗੱਲ ਦੀ ਤਾਰ ਜੁੜਦੀ ਆਪਸ ਵਿੱਚ ਦੀ ਕਿ ਪਹਿਲਾਂ ਉਹ ਮੰਤਰੀ ਕਿੱਥੇ ਗਿਆ ਸੀ ਨੌਕਰੀਆਂ ਦੇਣ ਵਾਲਾ, ਜਦੋਂ ਇਹ ਪ੍ਰਵਾਸੀ ਮਜ਼ਦੂਰ ਜਿਹੜੇ ਇੱਧਰ ਮਿਹਨਤ ਕਰਨ ਆਉਂਦੇ ਆ, ਕਿਰਤ ਕਰਨ ਆਉਂਦੇ ਆ, ਕਿਰਤ ਕਰਕੇ ਆਪਦਾ ਪਰਿਵਾਰ ਦਾ ਪੇਟ ਭਰਦੇ ਆ ਜਾ ਕੇ, ਉਦੋਂ ਮੰਤਰੀਆਂ ਨੇ ਕਿਉਂ ਨਾ ਬਿਆਨ ਦਿੱਤੇ? ਇਹ ਸਾਰੀ ਭਾਰਤੀ ਜਨਤਾ ਪਾਰਟੀ ਦੀ ਚਾਲ ਹੈ, ਫਿਰਕਾ ਪ੍ਰਸਤੀ ਦੀ ਚਾਲ ਹੈ, ਨਾਲ ਇਹਦੇ ਭਗਵੰਤ ਮਾਨ ਸਰਕਾਰ ਦੀ ਪੂਰੀ ਸ਼ਹਿ ਆ, ਕਿਉਂਕਿ ਲੋਕ ਪਾਣੀ ਨਾਲ ਡੁੱਬ ਕੇ ਮਰ ਗਏ ਹੜ੍ਹਾਂ 'ਚ, ਉਹਨਾਂ ਦੇ ਪਸ਼ੂ ਰੁੜ੍ਹ ਗਏ, ਉਹਨਾਂ ਦੇ ਮਕਾਨ ਢਹਿ ਢੇਰੀ ਹੋ ਗਏ, ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ। ਲੋਕਾਂ ਨੇ ਵੱਡੀ ਪੱਧਰ ਤੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਦਾ ਜਾਣੀ ਦੀ ਜਾ ਕੇ ਪਾਸਾ ਥੱਲਿਆ, ਉਹਨਾਂ ਨੂੰ ਲੋੜੀਂਦੀਆਂ ਜਿਹੜੀਆਂ ਚੀਜ਼ਾਂ ਸੀ ਉਹ ਮੁਹੱਈਆ ਕਰਾਈਆਂ, ਲੰਗਰ ਲਾਏ। ਸਰਕਾਰ ਨੂੰ ਸ਼ਰਮ ਹੈ ਇਸ ਗੱਲ ਦੀ ਕਿ ਸਾਥੋਂ ਕੁਝ ਹੋਇਆ ਨਹੀਂ, ਨਾ ਅਸੀਂ ਕੁਝ ਕਰਨਾ, ਕਿਉਂਕਿ ਇਤਿਹਾਸ ਗਵਾਹ ਹੈ।
ਬੇਸ਼ੱਕ ਦੀ ਕਹੀ ਜਾਂਦੇ ਆ 1600 ਕਰੋੜ ਦੇਤਾ ਜੀ, ਮੈਂ 20,000 ਰੁਪਈਆ ਪ੍ਰਤੀ ਕਿੱਲੇ ਦਾ ਦੇਵਾਂਗਾ, ਪਰ ਆਪਾਂ ਨੂੰ ਪਤਾ ਭਰਾਵੋ, ਨਾ ਇਹਨਾਂ ਨੇ ਕਿਤੇ ਦਿੱਤਾ ਅੱਜ ਤੱਕ, ਨਾ ਦੇਣਾ। ਉਹ ਗੱਲ ਨੂੰ ਛੁਪਾਉਣ ਲਈ ਇਹ ਇੱਕ ਏਜੰਸੀਆਂ ਦੀ ਚਾਲ ਹੈ ਕਿ ਚੱਕ ਦਿਓ ਲੋਕਾਂ ਨੂੰ, ਕਹਿ ਦਿਓ ਕਿ ਭਈਏ ਜੀ ਪੰਜਾਬ ਨੂੰ ਲੁੱਟ ਕੇ ਖਾ ਗਏ, ਭਈਆਂ ਨੇ ਐਂ ਕਰਤਾ। ਇਹਦਾ ਇੱਥੋਂ ਤੱਕ ਪੰਚਾਇਤਾਂ ਨੇ ਜਿਹਨਾਂ ਮਤੇ ਪਾਏ ਆ, ਗਾਹਾਂ ਨੂੰ ਇੱਥੋਂ ਤੱਕ ਵੀ ਮਤੇ ਪਾਉਣਗੇ ਕਿ ਮਜ਼ਦੂਰਾਂ ਨੂੰ ਖੇਤਾਂ 'ਚ ਨਾ ਵੜਨ ਦਿਓ, ਮਜ਼ਦੂਰਾਂ ਨੂੰ ਪੱਠੇ ਨਾ ਖੋਤਣ ਦਿਓ। ਜਾਣੀ ਦੀ ਕਿਸਾਨਾਂ ਨੂੰ ਕਿਸਾਨਾਂ ਨਾਲ, ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਲੜਾਉਣ ਦੀ ਇੱਕ ਚਾਲ ਹੈ, ਕਿਉਂਕਿ ਮੂਹਰੇ ਪਤਾ ਭਗਵੰਤ ਮਾਨ ਸਰਕਾਰ ਨੂੰ ਕਿ ਸਾਡੀ ਸਰਕਾਰ ਨਹੀਂ ਬਣਨੀ। ਬਣ ਸਾਡੇ ਬਹੁਤ ਬੁਰੀ ਤਰ੍ਹਾਂ ਇਹਨਾਂ ਨਾਲ ਸਵਾਲ ਹੋਣਗੇ, ਲੋਕ ਡਲਾ ਪਰੇਡ ਕਰਨਗੇ ਇਹਨਾਂ ਦੀ ਪਿੰਡਾਂ 'ਚ ਆਇਆਂ ਦੀ। ਤੇ ਇਹਨਾਂ ਨੂੰ ਇਸ ਗੱਲ ਦਾ ਖਦਸ਼ਾ ਕਿ ਲੋਕਾਂ ਨੂੰ ਹੋਰ ਮਸਲਿਆਂ 'ਚ ਪਾ ਦਿਓ, ਭਈਏ ਭਜਾਓ, ਪੰਜਾਬ ਬਚਾਓ ਦਾ ਮੁਹਿੰਮ ਚਲਾ ਦਿਓ, ਲੋਕ ਇੱਧਰ ਹੀ ਉਲਝੇ ਰਹਿਣ। ਨਾ ਤਾਂ ਹੜ੍ਹਾਂ ਵਾਲੇ ਜਿਹੜੇ ਲੋਕ ਡੁੱਬੇ ਆ, ਨਾ ਤਾਂ ਉਹਨਾਂ ਦੀ ਇਹ ਸਾਰ ਲੈਣ। ਇਹ ਇੱਕੋ ਗੱਲ ਹੀ ਰਟ ਜਾਣ ਵੀ ਭਈਆਂ ਨੇ ਲੁੱਟ ਲਿਆ। ਜਦੋਂ ਉਹ ਆਉਂਦੇ ਆ ਕਿਰਤ ਕਰਕੇ ਇੱਥੋਂ ਵਿਚਾਰੇ ਕੁਛ ਨਾ ਕੁਛ ਲੈ ਕੇ ਜਾਂਦੇ ਆ। ਜੇ ਭਈਏ ਇੱਥੋਂ ਉੱਠ ਗਏ, ਸਾਡੀ ਖੇਤੀ ਨੇ ਪ੍ਰਭਾਵਿਤ ਹੋ ਜਾਣਾ, ਸਾਥੋਂ ਖੇਤੀ ਨਹੀਂ ਹੋਣੀ, ਸਾਥੋਂ ਇੰਡਸਟਰੀਆਂ 'ਚ ਨਹੀਂ ਕੁਛ ਹੋਇਆ ਜਾਣਾ, ਸਾਥੋਂ ਆਹ ਮੰਡੀਆਂ 'ਚ ਸਾਡਾ ਝੋਨਾ ਨਹੀਂ ਤੁਲਣਾ। ਸਾਰਿਆਂ ਤੋਂ ਵੱਧ ਜਿਹੜੀ ਮਿਹਨਤ ਕਰਕੇ ਲੈ ਕੇ ਜਾਂਦੇ ਆ, ਉਹ ਦਸਾਂ ਨਹੁੰਆਂ ਦੀ ਕਿਰਤ ਕਰਦੇ ਆ। ਤੇ ਸਾਡੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਸਥਾਨ ਹੈ ਪਟਨਾ ਸਾਹਿਬ 'ਚ, ਜਿਹੜਾ ਬਿਹਾਰ ਦੀ ਧਰਤੀ ਤੇ ਹੋਇਆ। ਤੇ ਪੰਜ ਪਿਆਰੇ ਸਾਜਿਆ ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤਪਾਨ ਦੀ ਮੁਹਿੰਮ ਚਲਾਈ ਆ, ਸ਼ੁਰੂ ਕੀਤਾ ਹੈ, ਤੇ ਉਹਦੇ ਚੋਂ ਚਾਰ ਆ ਜਿਹੜੇ ਉਹ ਵਿਦੇਸ਼ਾਂ ਸੀ, ਆਪਣੇ ਦੂਜੀਆਂ ਸਟੇਟਾਂ ਦੇ ਸੀ। ਸਾਹਿਬ ਸਿਉਂ, ਮੋਹਕਮ ਸਿਉਂ, ਦਇਆ ਸਿਉਂ, ਧਰਮ ਸਿਉਂ, ਹਿੰਮਤ ਸਿਉਂ। ਉਹ ਜਾਣੀ ਦੀ ਇਕੱਲਾ ਦਇਆ ਸਿਉਂ ਪੰਜਾਬ ਦਾ ਹੋਇਆ, ਦੂਜਾ ਹੋਰ ਸਟੇਟਾਂ ਦੇ ਹੋਏ ਆ। ਸਾਡੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਉਹਨਾਂ ਨੇ ਤਾਂ ਆਹ ਗੱਲ ਕਹੀ ਸੀ। ਕਿਉਂਕਿ ਇੱਕ ਪਾਸੇ ਤਕੜੇ ਲੋਕ ਆ, ਇੱਕ ਪਾਸੇ ਕਿਰਤੀ ਲੋਕ ਆ। ਅਸੀਂ ਹਮੇਸ਼ਾ ਵਾਸਤੇ ਜਥੇਬੰਦੀਆਂ ਕਿਰਤੀ ਲੋਕਾਂ ਦੇ ਨਾਲ ਖੜ੍ਹਦੀਆਂ, ਸੱਚ ਨਾਲ ਖੜ੍ਹਦੀਆਂ। ਤੇ ਸੱਚ ਆ ਜਿਹੜਾ ਉਹ ਭਈਆਂ ਦੇ ਕੋਲੇ ਆ। ਭਈਏ ਨੇ ਜਿਹਨੇ ਕੀਤਾ ਇਹ ਕੁਛ, ਆਪਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਉਹਨੂੰ। ਤੇ ਇੱਕ ਤਾਂ ਪੰਜਾਬੀ ਬਹੁਤ ਬਲਾਤਕਾਰ ਕਰੀ ਜਾਂਦੇ ਆ। ਐਂ ਤਾਂ ਹੁਣ ਇੱਕ ਟਰੱਕ ਡਰਾਈਵਰ ਮੁੰਡੇ ਤੋਂ ਗਲਤੀ ਹੋਈ ਆ ਅਮਰੀਕਾ 'ਚ, ਐਂ ਤਾਂ ਫਿਰ ਉਹ ਸਾਰੇ ਅਮਰੀਕਾ 'ਚੋਂ ਸਾਡੇ ਪੰਜਾਬੀ ਕੱਢ ਦੇਣਗੇ। ਐਂ ਤਾਂ ਯੂਪੀ ਦੇ ਵਿੱਚ ਸਾਡਾ ਕਿੰਨਾ ਪੰਜਾਬੀ ਬੈਠਾ, ਕਿੰਨਾ ਐਮਪੀ 'ਚ ਬੈਠਾ, ਕਿੰਨਾ ਕਰਨਾਟਕਾ 'ਚ ਬੈਠਾ, ਕਿੱਡੀਆਂ ਕਿੱਡੀਆਂ ਟਰਾਂਸਪੋਰਟਾਂ ਸਾਡੇ ਲੋਕਾਂ ਦੀਆਂ ਉੱਧਰ, ਫਿਰ ਉਹ ਵੀ ਕੱਢਣਗੇ ਉੱਧਰੋਂ। ਸੋ ਇਹ ਇੱਕ ਚਾਲ ਆ ਭਾਰਤੀ ਜਨਤਾ ਪਾਰਟੀ ਦੀ ਤੇ ਆਮ ਆਦਮੀ ਪਾਰਟੀ ਦੀ ਚਾਲ ਆ ਇਹ। ਇਹਨੂੰ ਸਾਡੇ ਕਿਰਤੀ ਲੋਕਾਂ ਨੂੰ ਬੁੱਝਣਾ ਚਾਹੀਦਾ ਤੇ ਇਹਦੇ ਤੇ ਲੱਤ ਮਾਰਨੀ ਚਾਹੀਦੀ ਹੈ। ਇਹੋ ਜਿਹੀ ਚੀਜ਼ ਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਆ ਕਿ ਸਾਡਾ ਕਿਸਾਨਾਂ ਤੇ ਮਜ਼ਦੂਰਾਂ ਦਾ ਬਹੁਤ ਵੱਡਾ ਭਾਈਚਾਰਾ, ਅਸੀਂ ਨੌ ਮਾਸ ਦਾ ਰਿਸ਼ਤਾ ਸਾਡਾ ਆਪਸ ਵਿੱਚ ਦੀ, ਅਸੀਂ ਇਹ 'ਚ ਤਰੇੜ ਨਹੀਂ ਆਉਣੀ ਚਾਹੁੰਦੇ। ਸਾਡੇ ਭਈਏ ਭਰਾ, ਇਹ ਸਾਡੇ ਕਿਰਤੀ ਲੋਕ ਆ, ਇਹ ਸਾਡੇ ਅੰਗ ਸੰਗ ਰਹਿੰਦੇ ਆ, ਸਾਡੀ ਕਿਰਤ 'ਚ ਬਣਦਾ ਯੋਗਦਾਨ ਪਾਉਂਦੇ ਆ। ਤੇ ਸਾਡਾ ਜੇ ਅਨਾਜ ਦੀ ਪੈਦਾਵਾਰ ਹੁੰਦੀ ਆ ਤੇ ਅਸੀਂ ਕੇਂਦਰੀ ਪੂਲ ਦੇ ਵਿੱਚ 50% ਅਨਾਜ ਪਾਉਂਦੇ ਆ, ਤਾਂ ਉਹ ਭਈਆਂ ਦੀ ਬਦੌਲਤ ਨਾਲ ਆ। ਇਹ ਵੀ ਸਾਡੇ ਨਾਲ ਕੰਮ ਕਰਦੇ ਆ ਖੇਤਾਂ ਦੇ ਵਿੱਚ। ਝੋਨਾ ਇਹ ਲਾਉਂਦੇ ਆ, ਝੋਨੇ ਦੀ ਤੁਲਾਈ ਇਹ ਕਰਦੇ ਆ, ਝੋਨਾ ਲੋਡ ਇਹ ਕਰਦੇ ਆ, ਕਣਕ ਸਾਡੀ ਇਹ ਲਾਹੁੰਦੇ ਆ, ਇਹ ਛਾਣਦੇ ਆ। ਸੋ ਇਹ ਜਿਹੜੀ ਫਿਰਕਾ ਪ੍ਰਸਤੀ ਦੀ ਚਾਲ ਆ, ਇਹ ਸਾਡੇ ਕਿਰਤੀ ਲੋਕਾਂ ਨੂੰ ਰਲ ਕੇ ਕੁੱਟਣੀ ਚਾਹੀਦੀ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸ ਫਿਰਕਾ ਪ੍ਰਸਤੀ ਚਾਲ ਦੀ ਘੋਰ ਨਿੰਦਾ ਕਰਦੀ ਆ। ਜਿਹੜੇ ਦੋਸ਼ੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਤੇ ਦੂਜੇ ਲੋਕਾਂ ਨੂੰ, ਜਾਣੀ ਦੀ ਇੱਥੇ ਰਹਿਣ ਦੇ ਲਈ ਕਿਰਤੀ ਲੋਕਾਂ ਨੂੰ, ਸਾਨੂੰ ਜਥੇਬੰਦੀਆਂ ਨੂੰ, ਜਿੰਨੇ ਵੀ ਅਸੀਂ ਸਮਾਜ ਸੇਵੀ ਲੋਕ ਆ, ਉਹਨਾਂ ਨੂੰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਾ ਚਾਹੀਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।